ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਸੁਖਮਨੀ ਵਾਪਸ ਆ ਗਈ ਹੈ ਜੀ ਸਾਡੇ ਕੋਲੇ। ਸਾਡੇ ਸਾਰੇ ਬੱਚੇ ਸੁਖਮਨੀ ਦੇ ਮੂੰਹ ਵੱਲ ਹੀ ਦੇਖੀ ਜਾਂਦੇ ਆ ਵੀ ਇਹ ਸੁਖਮਨੀ ਕਿੱਡੀ ਵੱਡੀ ਹੋ ਗਈ ਹੈ ਸਾਡੀ, ਤੇ ਸੁਖਮਨੀ ਪਾਪਾ ਪਾਪਾ ਕਰੀ ਜਾਂਦੀ ਆ ਆਪਣਾ। ਤੇ ਵਾਹਿਗੁਰੂ ਕਿਰਪਾ ਕਰਨ, ਸੁਖਮਨੀ ਦਾ ਸਾਡੀ ਦਾ ਮਨ ਲੱਗ ਜਾਵੇ ਇੱਥੇ, ਹੁਣ ਸਾਡੇ ਪਰਿਵਾਰ ਦੇ ਵਿੱਚ ਇਹਦਾ ਜੀ ਲੱਗ ਜਾਵੇ ਇੱਥੇ, ਤੇ ਇੱਥੇ ਰਹਿ ਕੇ ਆਪਣੀ ਪੜ੍ਹਾਈ ਕਰੇ ਅਗਲੀ, ਇੱਕ ਚੰਗੀ ਵੱਡੀ ਅਫਸਰ ਬਣੇ ਸਾਡੀ ਸੁਖਮਨੀ। ਆਉਣ ਵਾਲੇ ਸਮੇਂ ਵਿੱਚ, ਆਉਣ ਵਾਲੇ ਭਵਿੱਖ ਵਿੱਚ ਅਸੀਂ ਆਪਣੀ ਧੀ ਦੀ ਪੜ੍ਹਾਈ ਲਿਖਾਈ ਕਰਾ ਸਕੀਏ। ਔਰ ਇਹਦੀ ਮੰਮੀ ਰੀਤਾ ਦੇਵੀ ਭੈਣ, ਜਿਹੜੀ ਨਾ ਤਾਂ ਹੁਣ ਘਰੇ ਸੀ ਨਾ ਇੱਥੇ ਪਹੁੰਚੀ ਆ, ਉਹ ਵੀ ਭੈਣ ਸਾਡੀ ਜਿੱਥੇ ਵੀ ਹੋਵੇ, ਜੇ ਸਾਡੀ ਉਹ ਵੀਡੀਓ ਦੇਖਦੀ ਆ ਭੈਣ, ਉਹਨੂੰ ਬੇਨਤੀ ਆ ਵੀ ਭੈਣ ਬਣ ਕੇ ਤੂੰ ਇੱਥੇ ਆ ਜਾ ਸਾਡੇ ਕੋਲੇ। ਹੁਣ ਸੁਖਮਨੀ ਸਾਡੇ ਕੋਲੇ ਆ ਗਈ ਆ, ਤੂੰ ਵੀ ਇੱਥੇ ਆ ਜਾ। ਆਪਾਂ ਜਿਹੜੀ ਵੀ ਗੱਲ ਹੈਗੀ ਆ ਬੈਠ ਕੇ ਕਰ ਲਾਂਗੇ ਗੱਲ। ਤੁਹਾਡੇ ਹਸਬੈਂਡ ਵੀ ਆਏ ਨੇ, ਆ ਜਾਓ ਜੋਗੀ ਬਾਬਾ। ਇਹ ਜੋਗੀ ਮੰਡਲ ਜੀ ਨੇ ਸੁਖਮਨੀ ਦੇ ਪਾਪਾ, ਤੇ ਇਹ ਵੀ ਫਿਕਰਮੰਦ ਨੇ ਵੀ ਉਹਦੇ ਕੋਲੇ 50,000 ਰੁਪਈਆ ਵਾ, ਕਿਤੇ ਕੋਈ ਪੈਸੇ ਨਾ ਖੋਹ ਲਵੇ ਜਾਂ ਕੋਈ ਉਹਦੇ ਸੱਟ ਫੇਟ ਨਾ ਮਾਰ ਦੇਵੇ ਪੈਸਿਆਂ ਦੇ ਚੱਕਰ ਦੇ ਵਿੱਚ। ਇਸ ਕਰਕੇ ਰੀਤਾ ਭੈਣੇ, ਜੇ ਤੂੰ ਸਾਡੀ ਵੀਡੀਓ ਦੇਖਦੀ ਆ ਤਾਂ ਪਲੀਜ਼ ਸਾਡੇ ਕੋਲੇ ਆ ਜਾ, ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ ਕਰਾਂਗੇ। ਜੇ ਕੋਈ ਗੱਲ ਹੈਗੀ ਆ ਜਿਹੜੀ ਇਹਦੀ ਗਲਤੀ ਹੋਊ, ਆਪਾਂ ਇਹਨੂੰ ਵੀ ਕਹਾਂਗੇ, ਕੋਈ ਗੱਲ ਨਹੀਂ। ਹੁਣ ਸੁਖਮਨੀ ਨੂੰ ਲੈ ਕੇ ਇਹ ਜੋਗੀ ਮੰਡਲ ਇੱਥੇ ਮਨੁੱਖਤਾ ਦੀ ਸੇਵਾ ਦੇ ਸੁਪਨਿਆਂ ਦੇ ਘਰ ਪਹੁੰਚ ਗਿਆ ਵਾ। ਤੂੰ ਵੀ ਇੱਥੇ ਆ ਜਾ ਭੈਣ ਬਣ ਕੇ ਜੇ ਕਿਤੇ ਹੈਗੀ ਆ। ਤੇ ਸਾਡੀ ਸੁਖਮਨੀ ਵਾਸਤੇ ਅਰਦਾਸ ਕਰਿਓ ਜੀ, ਸੁਖਮਨੀ ਦੀ ਚੜ੍ਹਦੀ ਕਲਾ ਵਾਸਤੇ, ਤੰਦਰੁਸਤੀ ਵਾਸਤੇ ਅਰਦਾਸ ਕਰਿਓ। ਗੁਰੂ ਸਾਹਿਬ ਕਿਰਪਾ ਕਰਨ, ਸਾਡੀ ਇਹ ਬੱਚੀ ਕਰਮਾਂ ਤੇ ਭਾਗਾਂ ਵਾਲੀ ਹੋਵੇ ਤੇ ਚੰਗਾ ਨਾਮ ਨਾ ਖੱਟੇ ਆਪਣੀ ਜ਼ਿੰਦਗੀ ਦੇ ਵਿੱਚ। ਹੁਣ ਇਹ ਇੱਕ ਸਾਲ ਪੂਰਾ ਆਪਣੇ ਘਰੇ ਲਾ ਕੇ ਆਈ ਆ, ਤੇ ਇੱਕ ਸਾਲ 'ਚ ਸਾਡੀ ਭਾਸ਼ਾ ਤੇ ਸਾਨੂੰ ਜਮਾਂ ਹੀ ਭੁੱਲ ਗਈ। ਸਾਡੀ ਪੰਜਾਬੀ ਭਾਸ਼ਾ ਵੀ ਹੁਣ ਇਹਨੂੰ ਹਿੰਦੀ 'ਚ ਹੀ ਗੱਲ ਕਰਦੀ ਆ, ਔਰ ਨਾਲ ਦੀ ਨਾਲ ਸਾਨੂੰ ਨਹੀਂ, ਪਾਪਾ ਪਾਪਾ ਹੀ ਕਰੀ ਜਾਂਦੀ ਆ, ਆਪਦੇ ਪਿਓ ਨੂੰ ਹੀ ਯਾਦ ਕਰੀ ਜਾਂਦੀ ਆ। ਮੰਮੀ ਕਿੱਥੇ ਆ? ਮੰਮੀ ਸੁਖਮਨੀ, ਮੰਮੀ ਕਿੱਥੇ ਆ? ਮੰਮੀ ਕਿੱਥੇ ਤੇਰੀ?
ਅੰਦਰ ਮੰਮੀ ਦੀ ਫੋਟੋ ਦਿਖਾ ਕੇ ਲੈ ਕੇ ਤੇ ਹੱਸਣ ਲੱਗ ਗਈ।
ਸੰਗਣ ਲੱਗ ਗਈ?
ਸੰਗਣ ਲੱਗ ਗਈ ਸੀ ਦੇਖ ਕੇ ਸਾਈਡ।
ਅੱਛਾ, ਮੰਮੀ ਸੀਗੀ ਅੰਦਰ। ਪਾਪਾ ਕਿੱਥੇ ਤੇਰੇ? ਪਾਪਾ ਕਿੱਥੇ ਆ? ਪਾਪਾ ਗਏ? ਪਾਪਾ ਹੈ ਨਹੀਂ? ਕਿੱਥੇ ਆ ਪਾਪਾ? ਕਿੱਥੇ ਪਾਪਾ? ਦੇਖੋ, ਪਿਓ ਪਿਓ ਹੀ ਹੁੰਦਾ ਹਨਾ, ਫਿਰ ਵੀ ਬਾਪ ਆ। ਤੇ ਸੁਖਮਨੀ ਪਾਪਾ ਕੋਲ ਹੀ ਜਾਣਾ ਚਾਹੁੰਦੀ ਆ ਹੁਣ ਤਾਂ, ਪਾਪਾ ਪਾਪਾ ਹੀ ਕਰਦੀ ਆ। ਹੁਣ ਤੁਹਾਡੇ ਨਾਲ ਜੀ ਲਾਊਗੀ ਥੋੜੇ ਕੁ ਦਿਨਾਂ ਤੱਕ। ਇਹਨੂੰ ਟੌਫੀਆਂ ਦੇਣੀਆਂ, ਕੈਂਡੀਆਂ ਕੈਂਡੀਆਂ, ਇਹ ਕੈਂਡੀਆਂ ਕੈਂਡੀਆਂ ਦੇ ਦੇਣੀਆਂ ਇਹਨੂੰ, ਕੈਂਡੀਆਂ ਕੈਂਡੀਆਂ ਵੀ ਦੇ ਦੇਣੀਆਂ ਇਹਨੂੰ, ਕੈਂਡੀਆਂ ਕੈਂਡੀਆਂ ਦੇ ਦੇਣੀਆਂ ਇਹਨੂੰ, ਕੈਂਡੀਆਂ ਕੈਂਡੀਆਂ ਦੇ ਦੇਣੀਆਂ। ਆ ਗਿਆ, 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 ਆ ਗਿਆ।